ਮੰਗਣ ਨਾਲੋਂ ਮਿਹਨਤ ਕਰ ਲਓ, ਉਹ ਜ਼ਿਆਦਾ ਵਧੀਆ। ਦਸਾਂ ਨੌਹਾਂ ਦੀ ਕਿਰਤ ਕਰੋ। ਗੁਰੂ ਨਾਨਕ ਸਾਹਿਬ ਨੇ ਵੀ ਮਿਹਨਤ ਕੀਤੀ ਹੈ, ਆਪਣੇ ਖੇਤ ਵਾਹੁੰਦੇ ਹੁੰਦੇ ਸੀ। ਕਿਰਤ ਕਰਕੇ ਦਸਵੰਧ ਕੱਢਣਾ ਬਹੁਤ ਜ਼ਰੂਰੀ ਹੈ।
ਕੱਢਦੇ ਹੋ ਨਾ ਤੁਸੀਂ?
ਜੀ, ਆਪਣੇ ਸਵਾਸਾਂ ਦਾ ਵੀ ਦਸਵੰਧ ਕੱਢੀਦਾ ਤੇ ਆਪਣੀ ਕਮਾਈ ਦਾ ਵੀ। ਜ਼ਿੰਦਗੀ ਦਾ ਅਸਲ ਅਰਥ ਇਹੀ ਹੈ ਭਾਜੀ, ਜੇ ਕੋਈ ਮੁਸ਼ਕਲਾਂ ਆ ਰਹੀਆਂ ਨਾ, ਜੇ ਕੋਈ ਦਿੱਕਤਾਂ ਜ਼ਿੰਦਗੀ 'ਚ ਆ ਰਹੀਆਂ ਨੇ, ਤਾਂ ਉਹ ਪਰਮਾਤਮਾ ਪਿਆਰ ਕਰਦਾ ਹੈ ਤੁਹਾਨੂੰ। ਕਹਿੰਦੇ ਨਾ, ਜਿਹੜਾ ਸੋਨਾ ਉਹ ਭੱਠੀ ਦੇ ਵਿੱਚ ਤਪ ਕੇ ਹੀ ਸੋਨਾ ਬਣਦਾ। ਮੈਂ ਟਾਈਮ ਇਦਾਂ ਕਰਕੇ ਦੇਖਣਾ, ਇਸ ਟਾਈਮ ਦੇਖੋ 1:28 ਹੋਏ ਨੇ, ਠੀਕ ਹੈ ਜੀ। ਜੇ ਮੈਂ ਸਮਾਰਟਫੋਨ ਦੀ ਗੱਲ ਕਰਾਂ ਤਾਂ ਸਮਾਰਟਫੋਨ ਵੀ ਬਿਨਾਂ ਮੈਂ ਕੋਲ ਲਿਜਾਏ ਦੇਖ ਨਹੀਂ ਸਕਦਾ। ਆਹ ਦੇਖੋ 1:27। ਤੁਸੀਂ ਆਪਣੇ ਹੱਕਾਂ ਲਈ ਖੜ੍ਹੇ ਹੋ ਜਾਓ, ਪੰਜਾਬ ਆਪੇ ਬਚ ਜਾਣਾ। ਤੁਸੀਂ ਆਪਣੇ ਕੰਮ ਸਾਂਭ ਲਓ। ਕੀ ਭਾਜੀ, ਮੈਨੂੰ ਇੱਕ ਚੀਜ਼ ਮੈਂ ਤੁਹਾਡੇ ਕੋਲੋਂ ਪੁੱਛਦਾ, ਜੇ ਇੱਕ ਭਈਆ ਯੂਪੀ ਤੋਂ ਆ ਕੇ ਇੱਥੇ ਆ ਰੇਹੜੀਆਂ ਲਾ ਕੇ ਲੱਖ ਲੱਖ ਰੁਪਈਆ ਪਿੰਡਾਂ ਨੂੰ ਭੇਜ ਸਕਦੇ ਆ, ਅਸੀਂ ਨਹੀਂ ਕਰ ਸਕਦੇ? ਸਭ ਕੁਝ ਹੋ ਸਕਦਾ। ਬਸ ਇਹ ਹੈ ਵੀ ਬਾਹਰ ਜਾਣ ਦਾ ਜਿਹੜਾ ਹੈਗਾ ਉਹ ਕਰੇਜ਼ ਖਤਮ ਕਰਕੇ ਆਪਣੇ ਪੰਜਾਬ ਨੂੰ ਸੰਭਾਲੀਏ, ਆਪਣੇ ਆਪ ਨੂੰ ਸੰਭਾਲੀਏ। ਇਹ ਨਹੀਂ ਹੈ ਵੀ ਪੰਜਾਬ 'ਚ ਕੁਛ ਨਹੀਂ ਰੱਖਿਆ, ਪੰਜਾਬ 'ਚ ਸਭ ਕੁਛ ਹੈ। ਗੁਰੂਆਂ ਪੀਰਾਂ ਦੀ ਧਰਤੀ ਹੈ, ਖੂਨ ਡੁੱਲਿਆ ਉਹਨਾਂ ਦਾ ਇੱਥੇ। ਇੱਥੇ ਕੀ ਨਹੀਂ, ਹਰ ਚੀਜ਼ ਹੈ ਇੱਥੇ। ਬਸ ਇਹ ਹੈ ਵੀ ਲੋਕਾਂ ਨੂੰ ਲਾਲਚ ਮਾਰ ਜਾਂਦਾ ਇਹ ਉੱਥੇ ਦਾ ਇੱਕ ਇੱਥੇ ਆ ਕੇ 40 ਜਾਂ 60 ਜਾਂ 80 ਬਣ ਜਾਂਦੇ ਆ, ਬਸ ਇਸੇ ਚੀਜ਼ ਦੇ ਪੱਟੇ ਬਾਹਰ ਨੂੰ ਜਾਈ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਇਸ ਵੇਲੇ ਅਸੀਂ ਲੁਧਿਆਣਾ ਦੇ ਵਿੱਚ ਖੜੇ ਹੋਏ ਹਾਂ ਤੇ ਤੁਹਾਡੀ ਅੱਜ ਮੁਲਾਕਾਤ ਕਰਵਾਵਾਂਗੇ ਇੱਕ ਅਜਿਹੇ ਗੁਰਸਿੱਖ ਦੇ ਨਾਲ ਜਿਸ ਨੂੰ ਦਿਖਾਈ ਨਹੀਂ ਦਿੰਦਾ, ਨੇਤਰਹੀਣ ਹੈ, ਲੇਕਿਨ ਫਿਰ ਵੀ ਮਿਹਨਤ ਕਰਕੇ ਆਪਣੀ ਰੋਜ਼ੀ ਰੋਟੀ ਹੈ ਜਿਹੜੀ ਕਮਾਉਣ ਨੂੰ ਜਿਹੜੇ ਨੌਜਵਾਨ ਹੈ ਉਹ ਆਪਣੀ ਸਕੂਟੀ ਦੇ ਉੱਤੇ ਰਾਜਮਾ ਚਾਵਲ ਜਿਹੜਾ ਵੇਚ ਰਿਹਾ ਹੈ ਔਰ ਗੁਰਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਹੈ ਨੌਜਵਾਨ। ਔਰ ਇਹਨਾਂ ਦੇ ਜਿਹੜੇ ਮਾਤਾ ਪਿਤਾ ਨੇ ਉਹ ਸਰਕਾਰੀ ਜਿਹੜੀ ਨੌਕਰੀ ਕਰਦੇ ਸੀ, ਲੇਕਿਨ ਫਿਰ ਵੀ ਆਪਣਾ ਜਜ਼ਬਾ ਜਿਹੜਾ ਬਣਾ ਕੇ ਰੱਖਿਆ ਹੈ, ਜਿਹੜਾ ਮਨ ਨਹੀਂ ਡੋਲਿਆ ਤੇ ਅੱਜ ਆਪਣੀ ਮਿਹਨਤ ਜਿਹੜੀ ਹੈ ਉਹ ਕਰ ਰਹੇ ਨੇ। ਗੱਲਬਾਤ ਕਰਦੇ ਇਹਨਾਂ ਦੇ ਨਾਲ। ਵੀਰ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੇ ਦੱਸੋ ਕਿ ਤੁਹਾਨੂੰ ਅੰਦਰੋਂ ਅਜਿਹੀ ਕਿਹੜੀ ਚੀਜ਼ ਹੈ ਜਿਹੜੀ ਇੰਨੀ ਤਾਕਤ ਦਿੰਦੀ ਹੈ ਜਿਸ ਦੇ ਨਾਲ ਤੁਸੀਂ ਅੱਜ ਮਿਹਨਤ ਕਰ ਰਹੇ ਹੋ?
ਸਭ ਤੋਂ ਪਹਿਲਾਂ ਜੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਵਿੰਦਰ ਸਿੰਘ ਹੈ। ਤੇ ਜਿਵੇਂ ਭਾਜੀ ਤੁਸੀਂ ਪੁੱਛਿਆ ਵੀ ਇੱਕ ਨਾ ਹੌਸਲਾ ਹੁੰਦਾ ਬੰਦੇ ਦਾ ਵੀ ਹਾਂ ਮੈਂ ਆਹ ਕੰਮ ਕਰਨਾ ਹੈ। ਮੈਂ ਸਰਕਾਰੀ ਨੌਕਰੀ ਲਈ ਬਹੁਤ ਟਰਾਈ ਕੀਤਾ ਸੀ, ਉਸ ਤੋਂ ਬਾਅਦ ਥੱਕ ਹਾਰ ਕੇ ਬਹਿਣ ਨਾਲੋਂ ਮੈਂ ਆਪਣਾ ਕੰਮ ਖੋਲ੍ਹਣਾ ਜ਼ਿਆਦਾ ਵਧੀਆ ਸਮਝਿਆ। ਮੰਗਣ ਨਾਲੋਂ ਮਿਹਨਤ ਕਰ ਲਓ, ਉਹ ਜ਼ਿਆਦਾ ਵਧੀਆ।
ਅੱਛਾ, ਇਹ ਪਹਿਲਾਂ ਸਭ ਤੋਂ ਪਹਿਲਾਂ ਸੈਟਅਪ ਦਾ ਦਿਖਾ ਦਈਏ ਆਪਾਂ ਤੁਹਾਡਾ। ਕੀ ਕੀ ਲੈ ਕੇ ਆਉਂਦੇ ਤੁਸੀਂ ਨਾਲ ਇਹਦੇ?
ਅੱਜ ਭਾਜੀ ਆਓ ਮੈਂ ਤੁਹਾਨੂੰ ਦਿਖਾਉਂਦਾ, ਮੇਰੇ ਕੋਲ ਹੈਗੇ ਰਾਜਮਾ। ਆਹ ਦੇਖੋ ਜੀ, ਆਹ ਮੇਰੇ ਰਾਜਮਾ ਨੇ, ਬਿਲਕੁਲ ਘਰ ਤਿਆਰ ਕੀਤੇ ਆ, ਕੋਈ ਕਿਸੇ ਦਾ ਹੈ ਨਹੀਂ ਗਾ। ਔਰ ਮੇਰੀ ਛੋਟੀ ਭਰਜਾਈ ਨੇ ਤਿਆਰ ਕੀਤੇ ਆ, ਉਹ ਵੀ ਬਲਾਈਂਡ ਹੈ। ਅਤੇ ਇਹੋ ਜਿਹਾ ਮਤਲਬ ਕੋਈ ਸਮਾਨ ਨਹੀਂ ਹੈ ਜਿਹੜਾ ਅਸੀਂ ਬਾਹਰੋਂ ਜਾਂ ਕਿਸੇ ਹੋਰ ਤੋਂ ਤਿਆਰ ਕਰਵਾਈਏ, ਸਭ ਆਪ ਹੀ ਤਿਆਰ ਕੀਤਾ ਹੋਇਆ। ਦੇਖੋ ਜੀ, ਕੱਲਾ ਕੱਲਾ ਚਾਵਲ ਹੈ।
ਅੱਛਾ, ਤੁਸੀਂ ਇਹ ਬਿਜ਼ਨਸ ਕਰਦੇ ਹੋ, ਲੋਕ ਬਾਕੀ ਵੀ ਬਿਜ਼ਨਸ ਕਰਦੇ ਨੇ ਨਾ, ਕਿ ਤੁਹਾਨੂੰ ਐਦਾਂ ਤਾਂ ਨਹੀਂ ਫੀਲ ਹੁੰਦਾ ਕਦੇ ਵੀ ਯਾਰ ਮੈਂ ਬਲਾਈਂਡ ਆ, ਵੀ ਕਿਤੇ ਲੋਕ ਅੱਗੇ ਨਿਕਲ ਜਾਣਗੇ ਇਸ ਤਰੀਕੇ ਨਾਲ, ਵੀ ਮੇਰਾ ਕਿਤੇ ਪਿੱਛੇ ਨਾ ਰਹਿ ਜਾਵੇ ਕੁਛ?
ਨਹੀਂ ਭਾਜੀ, ਕਦੇ ਇਹੋ ਜਿਹੀ ਚੀਜ਼ ਨਹੀਂ ਆਈ, ਕਿਉਂਕਿ ਮੈਂ ਕਿਸੇ ਨਾਲੋਂ ਆਪਣੇ ਆਪ ਨੂੰ ਕਿਸੇ ਨਾਲੋਂ ਘੱਟ ਨਹੀਂ ਸਮਝਦਾ। ਜੋ ਆਮ ਨੋਰਮਲ ਲੋਕ ਕਰ ਸਕਦੇ ਨੇ, ਉਹੀ ਮੈਂ ਕਰ ਸਕਦਾ। ਠੀਕ ਹੈ ਨਾ? ਮਨ 'ਚ ਉਹੀ ਹੈ ਵੀ ਜਜ਼ਬਾ ਅਤੇ ਹੌਸਲਾ ਹੋਣਾ ਚਾਹੀਦਾ, ਹੋ ਸਭ ਕੁਝ ਜਾਂਦਾ।
12 ਸਾਲ ਇੰਨੀ ਟਰਾਈ ਕੀਤਾ ਤੁਸੀਂ ਵੀ ਨੌਕਰੀ ਦੇ ਲਈ, ਸਾਰੇ ਮਹਿਕਮਿਆਂ ਦੇ ਵਿੱਚ ਦੇਖਿਆ ਹੋਣਾ ਵਾ ਵੀ ਕਿਸੇ ਜਗ੍ਹਾ ਤੇ ਹੋ ਜਾਵੇ।
ਹਾਂਜੀ, ਹਰ ਮਹਿਕਮੇ 'ਚ ਟਰਾਈ ਕੀਤਾ, ਬਟ ਕਿਤੇ ਵੀ ਗੱਲ ਨਹੀਂ ਬਣੀ।
ਤੇ ਮਾਤਾ ਪਿਤਾ ਦਾ ਕਿਵੇਂ ਹੌਸਲਾ ਰਹਿੰਦਾ ਵਾ ਜਦੋਂ ਕਦੇ ਤੁਹਾਨੂੰ ਨਾਲ ਕੰਮ ਕਰਦੇ ਦੇਖਦੇ ਨੇ, ਕਿੰਨੀ ਸਪੋਰਟ ਕਰਦੇ ਆ?
ਮੈਂ ਤੁਹਾਨੂੰ ਦੱਸਦਾ, ਹਜੇ ਕੱਲ੍ਹ ਦੀ ਗੱਲ ਹੈ, ਮੇਰੇ ਨਾਲ ਇੱਕ ਨੇਤਰਹੀਣ ਸਾਥੀ ਸੀਗਾ। ਮੈਂ ਇਹ ਸੋਚ ਕੇ ਆਇਆ ਸੀ ਵੀ ਚਲੋ ਮੇਰਾ ਤਾਂ ਬਣੂਗਾ ਹੀ ਬਣੂਗਾ। ਉਹ ਮੇਰਾ ਦੋਸਤ ਸੀਗਾ, ਬਚਪਨ ਤੋਂ ਅਸੀਂ ਇਕੱਠੇ ਪੜ੍ਹੇ ਹਾਂ, ਵੀ ਉਹਦਾ ਵੀ ਕੁਛ ਬਣੂਗਾ। ਉਹ ਕੱਲ੍ਹ ਛੱਡ ਗਿਆ ਅਤੇ ਮੇਰੇ ਮਾਂ ਬਾਪ ਨੇ ਮੈਨੂੰ ਮੋਟੀਵੇਟ ਕੀਤਾ ਵੀ ਨਹੀਂ, ਕੋਈ ਗੱਲ ਨਹੀਂ, ਅੱਜ ਤੇਰਾ ਕੰਮ ਛੋਟਾ, ਤੂੰ ਬੰਦ ਨਾ ਕਰ, ਇਹਨੂੰ ਵਧਾ ਅੱਗੇ। ਅਤੇ ਉਹਨਾਂ ਦੇ ਬਹੁਤ ਹੌਸਲਾ ਦਿੰਦੇ ਆ, ਮੋਟੀਵੇਟ ਬਹੁਤ ਕਰਦੇ ਆ, ਇਹੋ ਜਿਹੀ ਗੱਲ ਨਹੀਂ, ਬਹੁਤ ਖੁਸ਼ ਹੁੰਦੇ ਆ ਕੰਮ ਕਰਦਾ ਦੇਖ ਕੇ, ਕਿਉਂਕਿ ਹਰ ਮਾਂ ਬਾਪ ਨੂੰ ਹੁੰਦਾ ਵੀ ਸਾਡਾ ਬੱਚਾ ਵਿਹਲਾ ਨਾ ਰਹੇ। ਅਤੇ ਤਕਰੀਬਨ 10-12 ਸਾਲ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸੰਘਰਸ਼ ਕੀਤਾ, ਉਹ ਕੁਛ ਮੈਂ ਪੜ੍ਹਾਈ ਦੇ ਵਿੱਚ ਟਾਈਮ ਕੱਢਿਆ, ਕੁਛ ਮੈਂ ਵਿਹਲਾ ਬੈਠ ਕੇ ਕੱਢਿਆ। ਆਪ ਨੂੰ ਵੀ ਹੁੰਦਾ ਸੀ ਵੀ ਹੁਣ 30 32 ਸਾਲ, 34 ਸਾਲ ਦਾ ਮੈਂ ਇਸ ਟਾਈਮ ਹੈਗਾ, ਅਤੇ ਹੁਣ ਨਹੀਂ ਤਾਂ ਫਿਰ ਕਦੋਂ ਕਰਾਂਗੇ? ਇਸ ਕਰਕੇ ਠੀਕ ਹੈ, ਹੁਣ ਵਧੀਆ ਆਪਣਾ ਟਾਈਮ ਵੀ ਭਾਜੀ ਸੋਹਣਾ ਲੰਘਦਾ, ਤੰਦਰੁਸਤ ਵੀ ਰਹੀਦਾ ਅਤੇ ਬਾਹਰ ਘਰ ਦਾ ਟੇਸਟ ਲੋਕਾਂ ਨੂੰ ਖਵਾ ਵੀ ਰਹੇ ਹਾਂ।
ਇਹ ਸਰਕਾਰੀ ਨੌਕਰੀ ਟਰਾਈ ਕਰਦੇ, ਪ੍ਰਾਈਵੇਟ 'ਚ ਵੀ ਟਰਾਈ ਕੀਤਾ ਸੀ ਕਦੇ?
ਪ੍ਰਾਈਵੇਟ ਦੇ ਵਿੱਚ ਭਾਜੀ ਇੱਦਾਂ ਨਜ਼ਰ ਘੱਟ ਕਰਕੇ ਨਾ ਕੋਈ ਰਿਸਕ ਨਹੀਂ ਲੈਂਦਾ। ਅਗਲਾ ਕਹਿੰਦਾ ਤੁਸੀਂ ਰਾਹ ਜਾਂਦੇ ਡਿੱਗ ਪਏ ਜਾਂ ਕੋਈ ਚੀਜ਼ ਵੱਜ ਗਈ, ਉਹਦਾ ਜ਼ਿੰਮੇਵਾਰ ਕੌਣ ਹੈ? ਇਸ ਕਰਕੇ ਪ੍ਰਾਈਵੇਟ ਦੇ ਵਿੱਚ ਵੈਸੇ ਮੈਂ ਕੀਤਾ ਸੀ, 2010 ਦੇ ਵਿੱਚ ਭਾਰਤ ਬਾਕਸ ਫੈਕਟਰੀ 'ਚ ਕੰਮ ਕੀਤਾ ਸੀ, ਅਤੇ ਪਰ ਉਹਨਾਂ ਨੇ ਵੀ ਫਿਰ ਕੱਢਣ ਦੇ ਮਾਰਿਆਂ ਨੇ ਮੈਨੂੰ ਇਹ ਗੱਲ ਕਹਿ ਤੀ ਸੀ ਵੀ ਰਾਤੀ 9 ਵਜੇ ਤੱਕ ਕੰਮ ਕਰਨਾ ਪਊਗਾ, ਜਦ ਕਿ ਮੈਂ 6 ਵਜੇ ਛੁੱਟੀ ਕਰ ਜਾਂਦਾ ਹੁੰਦਾ ਸੀ, ਅਤੇ ਇਸ ਕਰਕੇ ਉੱਥੋਂ ਵੀ ਛੱਡਤਾ ਸੀਗਾ ਫਿਰ।
ਫਿਰ ਉਸ ਤੋਂ ਬਾਅਦ ਟਰਾਈ ਕਰਦੇ ਰਹੇ, ਹੌਸਲਾ ਫਿਰ ਵੀ ਬਣਾ ਕੇ ਰੱਖਿਆ ਵੀ ਅੱਜ ਇਸ ਜਗ੍ਹਾ ਤੇ ਆਪਦਾ ਸਮਾਨ ਜਿਹੜਾ ਵੇਚਦੇ ਹੋ ਨਾ, ਖਾਣ ਪੀਣ ਦੇ ਲਈ ਰਾਜਮਾ ਚਾਵਲ ਵੇਚਦੇ ਹੋ, ਕਦੇ ਕੜੀ ਚਾਵਲ ਵੇਚਦੇ ਹੋ, ਤਾਂ ਮਨ ਦੇ ਵਿੱਚ ਇੱਕ ਕੀ ਜਾਪ ਚੱਲਦਾ ਰਹਿੰਦਾ ਆ, ਕੀ ਵਾਹਿਗੁਰੂ ਦਾ ਨਾਮ ਚੱਲਦਾ ਰਹਿੰਦਾ ਆ?
ਬਿਲਕੁਲ ਜੀ, ਬਿਲਕੁਲ ਚੱਲਦਾ ਰਹਿੰਦਾ। ਮੈਂ ਤੁਹਾਨੂੰ ਦੱਸਦਾ, ਇਹ ਸਭ ਜਿਹੜਾ ਕੰਮ ਹੋਇਆ, ਮੈਂ ਤਕਰੀਬਨ ਪਿਛਲੇ 7-8 ਸਾਲ ਤੋਂ ਸੋਚਦਾ ਸੀ ਵੀ ਮੈਂ ਕੰਮ ਸ਼ੁਰੂ ਕਰਨਾ, ਪਰ ਕਰ ਨਹੀਂ ਸੀ ਪਾ ਰਿਹਾ। ਅਤੇ ਆਪਣੇ ਲੁਧਿਆਣੇ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦਾ, ਮੈਂ ਉੱਥੇ ਚੁਪਹਿਰਾ ਸਾਹਿਬ ਕੱਟੇ ਸ਼ਰਧਾ ਨਾਲ, ਅਤੇ ਮੈਨੂੰ ਨਹੀਂ ਪਤਾ ਲੱਗਿਆ ਮੇਰਾ ਕੰਮ ਕਿੱਦਾਂ ਸ਼ੁਰੂ ਹੋ ਗਿਆ, ਵੀ ਜਿਵੇਂ ਕਹਿ ਲਓ ਵੀ ਨਾਲ ਹੀ ਖੜ੍ਹੇ ਹੁੰਦੇ ਆ। ਹਾਂਜੀ, ਇੱਦਾਂ ਦਾ ਪਹਿਰਾ ਨਾਲ ਹੀ ਰਹਿੰਦਾ ਭਾਜੀ।
ਸ਼ਹੀਦਾਂ ਦਾ ਪਹਿਰਾ ਨਾਲ ਹੀ ਰਹਿੰਦਾ ਹੈ। ਅੱਛਾ, ਇੰਨੀ ਪੋਜ਼ਿਟਿਵਿਟੀ ਕਿਸ ਤਰੀਕੇ ਨਾਲ ਆਉਂਦੀ ਹੈ? ਕਿਉਂਕਿ ਪੋਜ਼ਿਟਿਵ ਰਹਿਣਾ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਬਹੁਤ ਮੁਸ਼ਕਿਲ ਹੈ ਨਾ। ਕਿਸੇ ਤਰ੍ਹਾਂ ਦਾ ਮਾੜਾ ਜਿਹਾ ਵੀ ਲਾਸ ਹੁੰਦਾ ਜਾਂ ਕਦੇ ਦੇਰੀ ਹੁੰਦੀ ਹੈ ਸਾਡੀ ਸਕਸੈਸ ਦੇ ਵਿੱਚ, ਤਾਂ ਲੋਕ ਹੌਸਲਾ ਹਾਰ ਜਾਂਦੇ ਨੇ। ਇੰਨੀ ਪੋਜ਼ਿਟਿਵਿਟੀ ਕਿਵੇਂ ਲੈ ਕੇ ਆਉਂਦੇ ਫਿਰ?
ਇਹਦੇ 'ਚ ਮੇਰੇ ਪੇਰੈਂਟਸ ਦਾ, ਸਾਡੇ ਨੇਤਰਹੀਣ ਭਾਈਚਾਰੇ ਦਾ ਬਹੁਤ ਵੱਡਾ ਸਪੋਰਟ ਹੈ। ਸਾਡੀ ਸੰਸਥਾ ਹੈ ਗਿੱਲ ਚੌਂਕ 'ਤੇ, ਉਹਦੇ ਮੁਖੀ ਨੇ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਚਾਹਲ ਮਾਛੀਵਾੜਾ ਤੋਂ, ਅਤੇ ਉਹ ਬੜਾ ਸਪੋਰਟ ਕਰਦੇ ਨੇ। ਮੇਰੇ ਫਾਦਰ ਸਾਹਿਬ ਕਹਿੰਦੇ ਹੁੰਦੇ ਆ ਵੀ ਕਾਕਾ, ਜੇ ਬਿਜ਼ਨਸ ਦੇ ਵਿੱਚ ਆਏ ਹੋ ਤਾਂ ਪਹਿਲਾਂ ਬਿਜ਼ਨਸ ਨੂੰ ਪੈਸਾ ਦੇਣਾ ਪਊਗਾ, ਫਿਰ ਤੁਹਾਨੂੰ ਮਿਲੂਗਾ, ਪੇਸ਼ੈਂਸ ਰੱਖ ਕੇ ਚੱਲੋ।
ਤੇ ਜਦੋਂ ਟਰਾਈ ਕੀਤਾ ਤਾਂ ਆਪਣੇ ਤੁਹਾਡੇ ਮਾਤਾ ਪਿਤਾ ਨੇ ਨਾਲ ਮਦਦ ਕੀਤੀ, ਫਿਰ ਉਸ ਵੇਲੇ ਘੱਟ ਤੋਂ ਸ਼ੁਰੂ ਕਰਿਆ ਹੋਣਾ ਪਹਿਲਾਂ ਹਿਸਾਬ ਤਾਂ, ਜਦੋਂ ਦੋਨੋਂ ਜਣੇ ਤੁਹਾਡੇ ਸਾਥੀ ਸੀਗੇ ਨਾਲ?
ਇਸ ਟਾਈਮ ਭਾਜੀ ਮੈਂ ਨਾ ਘੱਟ ਤੋਂ ਹੀ ਸ਼ੁਰੂ ਕੀਤਾ, ਮੈਂ 25-30 ਪਲੇਟਾਂ ਲੈ ਕੇ ਆਉਂਦਾ ਜੋ ਕਿ ਮੇਰੀਆਂ ਲੱਗ ਜਾਣ। ਹਾਂ, ਜੇ ਬਚ ਜਾਵੇ ਤਾਂ ਫਿਰ ਮੇਰਾ ਉਹ ਉੱਥੇ ਕੰਮ ਆ ਜਾਂਦਾ ਹੈ ਨੇਤਰਹੀਣ ਆਸ਼ਰਮ ਦੇ ਵਿੱਚ, ਆਪਣਾ ਵੇਸਟ ਨਹੀਂ ਜਾਂਦਾ।
ਯਾਨੀ ਕਿ ਉਧਰ ਵੀ ਸੇਵਾ ਨਿਭਾ ਰਹੇ ਹੋ।
ਜੀ, ਉੱਧਰ ਵੀ ਸੇਵਾ ਨਿਭਾ ਰਿਹਾ।
ਤੇ ਜਿਹੜੀ ਪੜ੍ਹਾਈ ਹੈ, ਤੁਸੀਂ ਤਾਂ ਦੱਸਦੇ ਪਏ ਸੀਗੇ ਵੀ ਗ੍ਰੈਜੂਏਸ਼ਨ ਕੀਤੀ ਹੈ ਤੁਸੀਂ?
ਜੀ, ਮੈਂ ਗ੍ਰੈਜੂਏਸ਼ਨ ਕੀਤੀ ਹੈ।
ਗ੍ਰੈਜੂਏਸ਼ਨ ਘਰੇ ਬੈਠ ਕੇ ਕੀਤੀ ਜਾਂ ਕਾਲਜ?
ਨਹੀਂ, ਘਰੇ ਬੈਠ ਕੇ ਕੀਤੀ ਹੈ, ਪ੍ਰਾਈਵੇਟ, ਔਰ ਦਿੱਲੀ ਯੂਨੀਵਰਸਿਟੀ ਤੋਂ ਕੀਤੀ ਹੈ ਜੀ।
ਤੇ ਜਿਸ ਹਿਸਾਬ ਦੇ ਨਾਲ ਜਜ਼ਬੇ ਦੀ ਗੱਲ ਕਰਦੇ ਪਏ ਹਾਂ ਆਪਾਂ ਕਿ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਕੰਮ ਕਾਰ ਤੋਂ ਬੜਾ ਭੱਜਦੇ ਨੇ, ਬਾਹਰਲੇ ਮੁਲਕਾਂ ਦੇ ਵਿੱਚ ਭੱਜ ਕੇ ਕੰਮ ਕਰਨਾ ਪਸੰਦ ਕਰਦੇ ਆ ਜਾਂ ਕੋਈ ਹੋਰ ਬਿਜ਼ਨਸ ਸੈਟਅਪ ਲਾਉਣਾ ਚਾਹੁੰਦੇ ਹੁੰਦੇ ਨੇ।
ਜੀ।
ਤੁਹਾਡੇ ਮਾਤਾ ਪਿਤਾ ਸਰਕਾਰੀ ਸੀਗੇ, ਕੋਈ ਹੋਰ ਨਹੀਂ ਕੰਮ ਦਿਮਾਗ ਦੇ ਵਿੱਚ ਆਇਆ ਸੀ ਵੀ ਮੈਂ ਕੁਝ ਹੋਰ ਵੀ ਬੈਠ ਕੇ ਕੰਮ ਕਰ ਲਈਏ?
ਨਹੀਂ, ਇਹ ਭਾਜੀ ਆਹ ਜਿਹੜਾ ਕੰਮ ਹੈ ਨਾ ਮਤਲਬ ਫੂਡ ਦਾ, ਇਹ ਸ਼ੁਰੂ ਤੋਂ ਮੇਰਾ ਇੱਕ ਕਹਿ ਲਓ ਵੀ ਡਰੀਮ ਹੀ ਸੀ ਵੀ ਆਪਣਾ ਫੂਡ ਸੈਲਿੰਗ ਦਾ ਕੰਮ ਹੋਵੇ, ਅਤੇ ਕੁਦਰਤੀ ਹੈ ਵੀ ਬਾਬਾ ਦੀਪ ਸਿੰਘ ਜੀ ਨੇ ਉਹ ਮੇਰੀ ਇੱਛਾ ਪੂਰੀ ਕਰਤੀ। ਅਤੇ ਬਾਕੀ ਜਿਹੜੇ ਬਾਹਰ ਜਾ ਕੇ ਮਿਹਨਤਾਂ ਕਰਦੇ ਆ, ਉਹਨਾਂ ਨੂੰ ਇਹੀ ਹੈ ਵੀ ਆਪਣੇ ਘਰ ਬੈਠ ਕੇ ਆਪਣੇ ਮਾਂ ਬਾਪ ਦੇ ਸਾਹਮਣੇ ਦੋ ਪੈਸੇ ਘੱਟ ਕਮਾ ਲਓ, ਇੱਥੇ ਵੀ ਬਣਦਾ ਪੈਸਾ। ਇਹ ਨਹੀਂ ਹੈ ਵੀ ਪੰਜਾਬ 'ਚ ਕੁਛ ਨਹੀਂ ਰੱਖਿਆ, ਪੰਜਾਬ 'ਚ ਸਭ ਕੁਛ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਖੂਨ ਡੁੱਲਿਆ ਉਹਨਾਂ ਦਾ ਇੱਥੇ, ਇੱਥੇ ਕੀ ਨਹੀਂ, ਹਰ ਚੀਜ਼ ਹੈ ਇੱਥੇ। ਬਸ ਇਹ ਹੈ ਵੀ ਲੋਕਾਂ ਨੂੰ ਲਾਲਚ ਮਾਰ ਜਾਂਦਾ, ਇਹ ਉੱਥੇ ਦਾ ਇੱਕ ਇੱਥੇ ਆ ਕੇ 40 ਜਾਂ 60 ਜਾਂ 80 ਬਣ ਜਾਂਦੇ ਆ, ਬਸ ਇਸੇ ਚੀਜ਼ ਦੇ ਪੱਟੇ ਬਾਹਰ ਨੂੰ ਜਾਈ ਜਾਂਦੇ ਆ।
ਤੁਹਾਡੇ ਹਿਸਾਬ ਦੇ ਨਾਲ ਕਿਰਤ ਕੀ ਹੈ? ਕਿਰਤ ਦੇ ਸੰਦਰਭ ਦੇ ਵਿੱਚ ਕਹਿ ਦਈਏ ਕਿ ਲੋਕ ਜਿਨ੍ਹਾਂ ਦੇ ਹੱਥ ਪੈਰ ਪੂਰੇ ਵੀ ਹੁੰਦੇ ਨੇ, ਫਿਜ਼ੀਕਲੀ ਚੈਲੰਜ ਨਹੀਂ ਹੁੰਦੇ, ਉਹ ਵੀ ਕੰਮ ਕਾਰ ਤੋਂ ਭੱਜਦੇ ਨੇ, ਇੱਦਾਂ ਦਾ ਕੰਮ ਕਰਨ ਲੱਗੇ ਬਹੁਤ ਡਰਦੇ ਨੇ, ਡਰ ਲੱਗਿਆ ਰਹਿੰਦਾ ਹੈ। ਤੁਹਾਡੇ ਹਿਸਾਬ ਨਾਲ ਕਿਰਤ ਕੀ ਚੀਜ਼ ਹੈ?
ਕਿਰਤ ਦਾ ਜਿਹੜਾ ਡੈਫੀਨੇਸ਼ਨ ਹੈ ਭਾਜੀ, ਮਿਹਨਤ ਕਰਕੇ ਆਪਣੀ ਰੋਜੀ ਰੋਟੀ ਕਮਾਉਣੀ, ਜੋ ਮੈਨੂੰ ਪਤਾ, ਜੋ ਬਜ਼ੁਰਗਾਂ ਨੇ ਦੱਸਿਆ, ਦਸਾਂ ਨੌਹਾਂ ਦੀ ਕਿਰਤ ਕਰੋ। ਗੁਰੂ ਨਾਨਕ ਸਾਹਿਬ ਨੇ ਵੀ ਮਿਹਨਤ ਕੀਤੀ ਹੈ, ਆਪਣੇ ਖੇਤ ਵਾਹੁੰਦੇ ਹੁੰਦੇ ਸੀ। ਇਸ ਕਰਕੇ ਕਿਰਤ ਕਰਨਾ ਬਹੁਤ ਜ਼ਰੂਰੀ ਹੈ, ਕਿਰਤ ਕਰਕੇ ਦਸਵੰਧ ਕੱਢਣਾ ਬਹੁਤ ਜ਼ਰੂਰੀ ਹੈ।
ਸੰਬੰਧ ਕੱਢਦੇ ਹੁੰਦੇ ਤੁਸੀਂ
ਜੀ।
ਹਮੇਸ਼ਾ?
ਜੀ,
ਫਿਰ ਉਹ ਜਿਹੜੇ
ਆਪਣੇ ਸਵਾਸਾਂ ਦਾ ਵੀ ਦਸਵੰਧ ਕੱਢੀ ਦਾ ਅਤੇ ਆਪਣੀ ਕਮਾਈ ਦਾ ਵੀ।
ਫਿਰ ਉਹ ਕਮਾਈ ਜਿਹੜੀ ਉਹ ਆਸ਼ਰਮ ਦੇ ਵਿੱਚ ਦਾਨ ਕਰਕੇ ਉਹਨਾਂ ਨੇ ਤੁਸੀਂ?
ਦੇਖੋ ਭਾਈ ਜੀ, ਕਹਿੰਦੇ ਨਾ ਵੀ ਜੇ ਦਸਵੰਧ ਕੱਢਣਾ ਹੈ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ। ਇੱਥੇ ਆਪਣੇ ਕੋਲ ਕੋਈ ਆ ਗਿਆ ਜਿਹੜਾ ਸਮਰੱਥ ਨਹੀਂ ਹੈਗਾ ਖਾਣ ਦੇ, ਵੈਸੇ ਤਾਂ ਮੈਂ ਆਪਣੇ ਰੇਟ ਵੀ ਤੁਹਾਨੂੰ ਦੱਸ ਦੇਵਾਂ, 20 ਔਰ 40, ਫੁੱਲ 40, ਹਾਫ 20। ਅਤੇ ਜੇ ਕੋਈ ਨਹੀਂ ਰੱਖਦਾ ਤਾਂ ਆਪਾਂ ਕਰ ਦਈਦੀ ਹੈ ਹੈਲਪ, ਕਿਉਂਕਿ ਬਚਾ ਕੇ ਘਰ ਵੀ ਲੈ ਕੇ ਜਾਣਾ ਜਾਂ ਆਸ਼ਰਮ 'ਚ ਵੀ ਲੈ ਕੇ ਜਾਣਾ, ਕਿਸੇ ਦੇ ਮੂੰਹ ਪੈ ਜਾਊਗਾ, ਉਹ ਜ਼ਿਆਦਾ ਵਧੀਆ ਲੱਗਦਾ। ਔਰ ਕੋਈ
ਅੱਛਾ, ਕਦੇ ਐਦਾਂ ਹੋਇਆ ਵਾ ਵੀ ਤੁਸੀਂ ਉਹਨਾਂ ਕਿਸੇ ਨੂੰ ਆਪਦਾ ਕੁਛ ਵੀ ਖਾਣ ਨੂੰ ਦਿੱਤਾ ਆ ਤਾਂ ਉਸ ਤੋਂ ਬਾਅਦ ਤੁਹਾਨੂੰ ਕੋਈ ਠੱਗੀ ਠੋਰੀ ਤੁਹਾਡੇ ਨਾਲ ਹੋ ਗਈ ਹੋਵੇ ਕਿਸੇ ਤਰੀਕੇ ਦੇ ਨਾਲ, ਚਲਾਕੀ ਕਰੀ ਹੋਵੇ?
ਜੀ। ਕਦੇ ਨਹੀਂ ਹੋਇਆ, ਕਦੇ ਨਹੀਂ ਹੋਇਆ ਭਾਜੀ। ਇਨਫੈਕਟ ਜੇ ਕੋਈ ਪੈਸੇ ਦੇਣੋਂ ਰਹਿ ਵੀ ਜਾਂਦਾ, ਉਹ ਆਪ ਦੇ ਕੇ ਜਾਂਦਾ। ਹਾਂਜੀ।
ਇੰਨੀ ਸਪੋਰਟ ਕਰਦੇ ਆ ਹਲੇ।
ਜੀ।
ਤੁਹਾਡੇ ਹਿਸਾਬ ਨਾਲ ਜ਼ਿੰਦਗੀ ਕਿਸ ਨੂੰ ਕਹਿੰਦੇ ਨੇ? ਵੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਔਕੜਾਂ ਰਹਿੰਦੀਆਂ ਨੇ, ਔਕੜਾਂ ਆਉਂਦੀਆਂ ਰਹਿੰਦੀਆਂ ਨੇ ਨਾ, ਔਕੜਾਂ ਨੂੰ ਪਾਰ ਵੀ ਕਰਨਾ ਪੈਂਦਾ ਹੈ।
ਜੀ, ਪਾਰ ਵੀ ਕਰਨਾ ਪੈਂਦਾ।
ਇਹ ਜ਼ਿੰਦਗੀ ਦਾ ਅਸਲ ਅਰਥ ਕੀ ਹੈ ਤੁਹਾਡੇ ਹਿਸਾਬ ਨਾਲ?
ਜ਼ਿੰਦਗੀ ਦਾ ਅਸਲ ਅਰਥ ਇਹੀ ਹੈ ਭਾਜੀ, ਜੇ ਕੋਈ ਮੁਸ਼ਕਲਾਂ ਆ ਰਹੀਆਂ ਨਾ, ਜੇ ਕੋਈ ਦਿੱਕਤਾਂ ਜ਼ਿੰਦਗੀ 'ਚ ਆ ਰਹੀਆਂ ਨੇ, ਤਾਂ ਉਹ ਪਰਮਾਤਮਾ ਪਿਆਰ ਕਰਦਾ ਤੁਹਾਨੂੰ। ਕਹਿੰਦੇ ਨਾ ਜਿਹੜਾ ਸੋਨਾ ਉਹ ਭੱਠੀ ਦੇ ਵਿੱਚ ਤਪ ਕੇ ਹੀ ਸੋਨਾ ਬਣਦਾ, ਅਤੇ ਭੱਠੀ 'ਚ ਤਾਂ ਤਪਣਾ ਪੈਣਾ ਜੀ।
ਤੁਹਾਡੇ ਹਿਸਾਬ ਦੇ ਨਾਲ ਸਿੱਖੀ ਦੇ ਨਾਲ ਤੁਸੀਂ ਜੁੜੇ ਹੋਏ ਹੋ, ਵੈਸੇ ਸਿੱਖੀ ਦੇ ਬਾਰੇ ਕੀ ਵਿਚਾਰ ਨੇ ਕਿ ਸਾਨੂੰ ਤੁਹਾਡੇ ਮਾਂ ਪਿਓ ਜਿਸ ਤਰੀਕੇ ਦੇ ਨਾਲ ਤੁਹਾਨੂੰ ਸਿਖਾਉਂਦੇ ਹੋਣਗੇ ਵੀ ਸਿੱਖੀ ਦੇ ਨਾਲ ਜੁੜ ਕੇ ਵੀ ਰਹਿਣਾ ਆ, ਮਿਹਨਤ ਵੀ ਕਰਨੀ ਹੈ, ਹਨਾ, ਤੇ ਕਿਸ ਤਰੀਕੇ ਨਾਲ ਤੁਹਾਨੂੰ ਸਮਝਾਉਂਦੇ ਹੁੰਦੇ ਸੀ ਜਦੋਂ ਕਦੇ ਮਿਹਨਤ ਦੀ ਗੱਲ ਆਉਂਦੀ ਸੀਗੀ ਜਾਂ ਸਿੱਖੀ ਨੂੰ ਕਿਵੇਂ ਸੰਭਾਲਣ ਦੀ ਗੱਲ ਆਖੀ ਜਾਂਦੀ ਸੀ?
ਜੀ ਜੀ ਜੀ। ਮੈਂ ਤੁਹਾਨੂੰ ਦੱਸਦਾ ਭਾਜੀ ਵੀ 2015 ਦੇ ਵਿੱਚ ਨਾ ਮੈਂ ਆਪਣੇ ਦਾਦਾ ਜੀ ਮੇਰੇ ਉਦੋਂ ਜਿਉਂਦੇ ਹੁੰਦੇ ਸੀਗੇ, ਹੁਣ ਨਹੀਂ ਹੈਗੇ, ਅਤੇ ਉਹਨਾਂ ਦੇ ਨਾਲ ਬੈਠ ਕੇ ਮੈਂ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਉਹਨਾਂ ਦੀ ਕਥਾ ਬਹੁਤ ਸੁਣਦਾ ਹੁੰਦਾ ਸੀ। ਮੇਰਾ ਅਸਲੀ ਜ਼ਿੰਦਗੀ ਦਾ ਯੂ ਟਰਨ ਉੱਥੋਂ ਆਇਆ, ਮੈਂ ਉੱਥੋਂ ਗੁਰੂ ਘਰ ਨਾਲ ਜ਼ਿਆਦਾ ਜੁੜਿਆ। ਹੁਣ ਕੋਸ਼ਿਸ਼ ਇਹ ਹੁੰਦੀ ਹੈ ਵੀ ਗੁਰੂ ਘਰ ਜਾਣ ਦਾ ਨਾਗਾ ਨਾ ਪਵੇ।
ਕਈ ਲੋਕ ਕਹਿੰਦੇ ਨੇ ਕਿ ਮਨ ਦੀਆਂ ਵੀ ਅੱਖਾਂ ਹੁੰਦੀਆਂ ਨੇ ਨਾ, ਅਸੀਂ ਮਨ ਦੀਆਂ ਅੱਖਾਂ ਦੇ ਨਾਲ ਵੀ ਦੇਖ ਸਕਦੇ ਹਾਂ ਵੀ ਤੁਹਾਡੇ ਹਿਸਾਬ ਦੇ ਨਾਲ ਰੰਗ ਕੀ ਚੀਜ਼ ਨੇ। ਕਦੇ ਮਨ ਦੀਆਂ ਅੱਖਾਂ ਦੇ ਨਾਲ ਕਦੇ ਦੇਖਦੇ ਹੁੰਦੇ ਹੋ ਤਾਂ ਕਿੱਦਾਂ ਦਾ ਲੱਗਦੇ ਆ ਲੋਕ?
ਮੈਂ ਤੁਹਾਨੂੰ ਦੱਸਦਾ ਭਾਈ, ਜਦੋਂ ਮੈਂ ਘਰ ਬੈਠਾ ਸੀਗਾ ਤਾਂ ਇੱਕ ਤਾਂ ਮਨ ਨਹੀਂ ਸੀ ਲੱਗਦਾ। ਆਹ ਸੁਪਨਾ ਮੈਂ ਜਿਹੜਾ ਅੱਜ ਪਰਮਾਤਮਾ ਦੀ ਕਿਰਪਾ ਨਾਲ ਸਿਰੇ ਚੜ੍ਹਿਆ ਜਾਂ ਪੂਰਾ ਹੋਇਆ, ਉਹ ਮੈਂ 5-7 ਸਾਲ ਪਹਿਲਾਂ ਦੇਖਿਆ ਸੀ। ਅਤੇ ਜਦੋਂ ਇਹ ਸੁਪਨਾ ਦੇਖਿਆ ਸੀ ਉਦੋਂ ਮੈਂ ਮਨ ਦੀਆਂ ਅੱਖਾਂ ਨਾਲ ਦੇਖਿਆ ਸੀ। ਅੱਜ ਪੂਰਾ ਹੋ ਗਿਆ ਤਾਂ ਮੈਂ ਆਪਣੀਆਂ ਅੱਖਾਂ ਨਾਲ ਦੇਖ ਰਿਹਾ, ਉਦੋਂ ਮੈਂ ਮਨ ਦੀਆਂ ਅੱਖਾਂ ਨਾਲ ਦੇਖਿਆ ਸੀ ਔਰ ਪੂਰਾ ਹੋਇਆ। ਜਦੋਂ ਤੁਸੀਂ ਦਿਲ ਨਾਲ ਕੋਈ ਚੀਜ਼ ਕਰਦੇ ਹੋ ਨਾ, ਵੀ ਕਹਿੰਦੇ ਕਿਸੇ ਵੀ ਚੀਜ਼ ਨੂੰ ਪਾਉਣ ਲਈ ਤੁਸੀਂ ਦਿਲੋਂ ਮਿਹਨਤ ਕਰਦੇ ਹੋ, ਤਾਂ ਪਰਮਾਤਮਾ ਵੀ ਉਹ ਚੀਜ਼ ਨੂੰ ਪੂਰੀ ਕਰਨ ਵਿੱਚ ਪੂਰੀ ਕਾਇਨਾਤ ਜ਼ੋਰ ਲਾ ਦਿੰਦੀ ਹੈ। ਅਤੇ ਜੇ ਆਪਾਂ ਉਦਾਹਰਨ ਲੈ ਲਈਏ ਸ਼ੇਖਾਂ ਦੀ, ਉਹ ਅੱਜ ਜਿਹੜੀ ਚੀਜ਼ ਹੈਗੀ ਆ ਉਹ 10 ਸਾਲ ਆਪਣੇ ਆਉਣ ਵਾਲੇ ਪਲੈਨ ਕਰਕੇ ਚੱਲਦੇ ਆ। ਉਹ ਮਨ ਦੀਆਂ ਅੱਖਾਂ ਨਾਲ ਇਹ ਚੀਜ਼ ਹੁੰਦੀ ਹੈ ਵੀ ਹਾਂ, ਆਉਣ ਵਾਲੇ 10 ਸਾਲ ਬਾਅਦ ਸਾਡੇ ਕੋਲ ਤੇਲ ਖਤਮ ਹੋ ਜਾਣਾ, ਅਸੀਂ ਫਲਾਨੀ ਚੀਜ਼ ਤੋਂ ਰੈਵਨਿਊ ਜਨਰੇਟ ਕਰਨਾ। ਇਹ ਚੀਜ਼ ਆ ਭਾਜੀ, ਮਨ ਦੀਆਂ ਅੱਖਾਂ ਬਹੁਤ ਸਹਾਈ ਹੁੰਦੀਆਂ ਨੇ। ਅਤੇ ਮੈਂ ਤਾਂ ਇਹੀ ਕਹੂੰਗਾ ਵੀ ਜੇ ਕੋਈ ਸੁਪਨਾ ਦੇਖਦਾ ਕੋਈ ਵੀ ਨੌਜਵਾਨ ਤਾਂ ਉਹਨੂੰ ਪੂਰਾ ਕਰਨ ਵੱਲ ਵਧੇ ਜੀ।
ਅੱਛਾ, ਨੌਜਵਾਨੀ ਦਾ ਜਿਹੜੀ ਆਪਾਂ ਪਹਿਲਾਂ ਗੱਲ ਕਰ ਚੁੱਕੇ ਆ ਵੀ ਨੌਜਵਾਨ ਤਾਂ ਬਾਹਰ ਨੂੰ ਭੱਜਦੇ ਪਏ ਨੇ, ਵੱਡੀਆਂ ਪੋਸਟਾਂ ਭਾਲਦੇ ਨੇ, ਉਹ ਵੀ ਮਿਹਨਤ ਕਰਨ ਤੋਂ ਟਲਦੇ ਹੀ ਬਹੁਤ ਨੇ ਉਹ ਤਾਂ।
ਮਿਹਨਤ ਤੋਂ ਬਿਨਾਂ ਕੁਛ ਨਹੀਂ ਭਾਜੀ। ਜਦ ਤੱਕ ਆਪਾਂ ਮਿਹਨਤ, ਜੇ ਸਾਡੇ ਸਾਹਮਣੇ ਰੋਟੀ ਪਈ ਹੈ, ਅਸੀਂ ਕਹਾਂਗੇ ਟੁੱਟ ਕੇ ਸਾਡੇ ਮੂੰਹ 'ਚ ਵੀ ਪੈ ਜੇ, ਉਹ ਨਹੀਂ ਪੈਣੀ। ਜੇ ਕੁਛ ਬਣਨਾ, ਤੁਸੀਂ YouTube 'ਤੇ ਦੇਖ ਲਓ ਕਿੰਨੇ ਮੁੰਡੇ ਨੇ ਜਿਹੜੇ ਗਾਇਕ ਨੇ ਜਾਂ ਕੁਛ ਨੇ, ਆਪਣੀ ਸਟੋਰੀ ਦੱਸਦੇ ਆ ਵੀ ਕੋਈ ਟਾਈਮ 'ਚ ਅਸੀਂ ਰੁਪਈਏ ਨੂੰ ਤਰਸਦੇ ਹੁੰਦੇ ਸੀ, ਅੱਜ ਪਰਮਾਤਮਾ ਨੇ ਬਹੁਤ ਕੁਛ ਦੇ ਦਿੱਤਾ। ਕਿਹਦੇ ਸਦਕੇ ਮਿਲਿਆ? ਮਿਹਨਤ ਸਦਕੇ। ਜੇ ਤੁਸੀਂ ਮਿਹਨਤ ਕਰਦੇ ਹੋ ਪਰਮਾਤਮਾ ਵੀ ਸਾਥ ਦਿੰਦਾ।
ਅੱਛਾ, ਤੁਹਾਨੂੰ ਜੇ ਦਾਇਰੇ ਦੀ ਗੱਲ ਕਰਦਾ ਪਿਆ ਸੀਗਾ ਵੀ ਕੁਝ ਦਾਇਰੇ ਦੇ ਵਿੱਚ ਦਿਖਾਈ ਦਿੰਦਾ ਹੈ ਤੁਹਾਨੂੰ ਹਨਾ, ਮਾੜਾ ਮਾੜਾ ਥੋੜਾ ਬਹੁਤ?
ਜੀ।
ਕਿੰਨਾ ਕੁ ਦਾਇਰਾ ਵਾ ਜਿਹਦੇ ਵਿੱਚ ਤੁਹਾਨੂੰ ਦਿਖ ਜਾਂਦਾ ਮਾੜਾ ਮੋਟਾ ਤੁਹਾਨੂੰ?
ਆਹ ਕੈਮਰੇ ਵਾਲੇ ਭਾਜੀ ਮੈਨੂੰ ਖੜੇ ਦਿਖ ਰਹੇ ਨੇ।
ਨਹੀਂ, ਫੇਸ ਪੂਰਾ ਦਿਖਦਾ ਇਹਨਾਂ ਦਾ?
ਫੇਸ ਭਾਜੀ ਥੋੜਾ ਬਹੁਤਾ ਹੁਣ ਕੈਮਰਾ ਪੂਰਾ ਦਿਖ ਰਿਹਾ ਮੈਨੂੰ, ਇਹਨਾਂ ਦੇ ਹੱਥ 'ਚ ਕੈਮਰਾ ਫੜਿਆ ਹੋਇਆ। ਤੁਸੀਂ ਪਰਪਲ ਕਲਰ ਦੀ ਸ਼ਰਟ ਪਾਈ ਹੈ, ਡਾਰਕ ਪਰਪਲ ਜਿਹਾ, ਤੁਹਾਡੀ ਪੱਗ ਬੰਨੀ ਹੋਈ ਹੈ, ਤੁਹਾਡੀ ਗੱਡੀ ਖੜੀ ਦਿਖ ਰਹੀ ਹੈ ਮੈਨੂੰ ਜੀ। ਅਤੇ ਜੇ ਮਤਲਬ ਬਰੀਕ ਓਬਜੈਕਟ ਦੀ ਗੱਲ ਕਰਾਂ ਤਾਂ ਮੇਰੇ ਰਿਸਟ ਵਾਚ ਬੰਨੀ ਹੋਈ ਹੈ, ਮੈਂ ਟਾਈਮ ਇੱਦਾਂ ਕਰਕੇ ਦੇਖਣਾ। ਇਸ ਟਾਈਮ ਦੇਖੋ 1:28 ਹੋਏ ਨੇ, ਠੀਕ ਹੈ ਜੀ। ਜੇ ਮੈਂ ਸਮਾਰਟਫੋਨ ਦੀ ਗੱਲ ਕਰਾਂ ਤਾਂ ਸਮਾਰਟਫੋਨ ਵੀ ਬਿਨਾਂ ਮੈਂ ਕੋਲ ਲਿਜਾਏ ਦੇਖ ਨਹੀਂ ਸਕਦਾ।
ਅੱਛਾ,
ਆਹ ਦੇਖੋ 1:27 ਜੀ, ਇੱਦਾਂ ਚੱਲਦਾ ਮੇਰਾ ਜੀ, ਇੱਦਾਂ ਹੀ।
ਸਾਰਾ ਇੱਦਾਂ ਹੀ ਦੇਖਦੇ ਸਾਰੀ ਜਿਹੜੀ ਅਪਡੇਟਸ ਵਗੈਰਾ ਆਉਂਦੀ ਹੈ।
ਹਾਂ ਜੀ, ਜੋ ਅਪਡੇਟਸ ਆਉਂਦੀਆਂ ਇੱਦਾਂ ਹੀ ਦੇਖੀ ਦੀਆਂ। ਜੇ ਮੈਂ YouTube 'ਤੇ ਕਰਨਾ ਤਾਂ ਵੀ ਇੱਦਾਂ ਕਰਕੇ ਦੇਖਣਾ ਜੀ।
ਤੇ ਅਖੀਰ ਦੇ ਵਿੱਚ ਆਪਣੇ ਵੱਲੋਂ ਮੈਸੇਜ ਕੀ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਲੁਧਿਆਣੇ ਦੇ ਲੋਕਾਂ ਨੂੰ, ਜਿਹੜੇ ਲੁਧਿਆਣੇ ਦੇ ਲੋਕ ਨੇ ਵੀ ਘੁੰਮਦੇ ਫਿਰਦੇ ਰਹਿੰਦੇ ਨੇ, ਖਾਣ ਪੀਣ ਦੇ ਬਹੁਤ ਸ਼ੌਕੀਨ ਨੇ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਜੀ। ਮੈਸੇਜ ਭਾਜੀ ਮੇਰੇ ਵੱਲੋਂ ਇਹੀ ਹੈ, ਪਿੱਛੇ ਜੇ ਤੁਸੀਂ ਦੇਖਿਆ ਹੋਣਾ ਇੱਕ ਲਹਿਰ ਚੱਲੀ ਸੀ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੱਲੋਂ ਵੀ ਨਸ਼ੇ ਛੱਡੋ, ਹੈ ਨਾ। ਬਹੁਤ ਸਾਰੇ ਸਮਾਜ ਸੇਵੀ ਨੇ ਜਿਹੜੇ ਲੱਗੇ ਹੋਏ ਨੇ ਇਸ ਪਾਸੇ ਪੰਜਾਬ ਨੂੰ ਬਚਾਉਣ 'ਚ, ਪੰਜਾਬ ਦੇ ਪਾਣੀਆਂ ਨੂੰ ਲੈ ਕੇ, ਪੰਜਾਬ ਦੇ ਹੱਕਾਂ ਨੂੰ ਲੈ ਕੇ। ਤੁਸੀਂ ਆਪਣੇ ਹੱਕਾਂ ਲਈ ਖੜ੍ਹੇ ਹੋ ਜਾਓ, ਪੰਜਾਬ ਆਪੇ ਬਚ ਜਾਣਾ। ਤੁਸੀਂ ਆਪਣੇ ਕੰਮ ਸਾਂਭ ਲਓ। ਕੀ ਭਾਜੀ ਮੈਨੂੰ ਇੱਕ ਚੀਜ਼ ਮੈਂ ਤੁਹਾਡੇ ਕੋਲੋਂ ਪੁੱਛਦਾ, ਜੇ ਇੱਕ ਭਈਆ ਯੂਪੀ ਤੋਂ ਆ ਕੇ ਇੱਥੇ ਆ ਰੇਹੜੀਆਂ ਲਾ ਕੇ ਲੱਖ ਲੱਖ ਰੁਪਈਆ ਪਿੰਡਾਂ ਨੂੰ ਭੇਜ ਸਕਦੇ ਆ, ਅਸੀਂ ਨਹੀਂ ਕਰ ਸਕਦੇ? ਸਭ ਕੁਝ ਹੋ ਸਕਦਾ। ਬਸ ਇਹ ਹੈ ਵੀ ਬਾਹਰ ਜਾਣ ਦਾ ਜਿਹੜਾ ਹੈਗਾ ਉਹ ਕਰੇਜ਼ ਖਤਮ ਕਰਕੇ ਆਪਣੇ ਪੰਜਾਬ ਨੂੰ ਸੰਭਾਲੀਏ, ਆਪਣੇ ਆਪ ਨੂੰ ਸੰਭਾਲੀਏ। ਤੁਸੀਂ ਦੇਖਿਆ ਹੋਣਾ ਕਿਸਾਨੀ ਧਰਨਾ ਜਦੋਂ ਚੱਲਦਾ ਸੀ ਉਦੋਂ ਪੰਜਾਬ ਦੀ ਜਵਾਨੀ ਨੂੰ ਨਸ਼ੇੜੀ ਅਤੇ ਵਿਹਲੜ ਕਹਿ ਕੇ ਸੱਦਿਆ ਜਾਂਦਾ ਸੀ। ਅਗਲਿਆਂ ਨੇ ਦਿਖਾ ਦਿੱਤਾ ਫਿਰ ਵੀ ਅਸੀਂ ਵਿਹਲੜ ਨਹੀਂ ਹੈਗੇ, ਨਸ਼ੇੜੀ ਨਹੀਂ ਹੈਗੇ। ਹੁਣ ਪੰਜਾਬ ਦੇ ਕਮਾਊ ਪੁੱਤ ਬਣ ਕੇ ਦਿਖਾ ਦਿਓ, ਫਰਕ ਇੰਨਾ ਕੀ ਹੈ। ਬਾਹਰ ਨਹੀਂ ਜਾਣਾ। ਆਪਣੇ ਮਾਂ ਬਾਪ ਵੀ ਸਾਡੇ ਤੋਂ ਬਿਨਾਂ ਇੱਥੇ ਤੜਫਦੇ ਆ, ਅਸੀਂ ਮਿਹਨਤ ਇੱਥੇ ਰਹਿ ਕੇ ਉਹਨਾਂ ਦੀਆਂ ਅੱਖਾਂ ਸਾਹਮਣੇ ਰਹਿ ਕੇ ਕਰ ਲਈਏ, ਕਿੰਨੀ ਖੁਸ਼ੀ ਹੋਊਗੀ ਉਹਨਾਂ ਨੂੰ ਵੀ ਹਾਂ ਸਾਡਾ ਬੱਚਾ ਇੱਥੇ ਹੀ ਹੈ। ਮਾਂ ਬਾਪ ਇਕੱਲੇ ਛੱਡਣੇ ਵੀ ਸੌਖੇ ਨਹੀਂ, ਉੱਥੇ ਜਾ ਕੇ ਆਪ ਵੀ ਰਹਿਣਾ ਔਖਾ ਨਹੀਂ। ਕਮਾਈਆਂ ਉੱਥੇ ਵੀ ਬਹੁਤ ਔਖੀਆਂ ਨੇ ਭਾਜੀ, 16-16 ਘੰਟੇ ਦੱਸਦੇ ਹੈ, ਗਰੋਸਰੀ ਆਈਟਮ ਸਾਰਾ ਕੁਛ ਬਹੁਤ ਅਫੋਰਡ ਕਹਿ ਲਓ ਨਾ ਵੀ ਇੰਨਾ ਸੌਖਾ ਨਹੀਂ ਹੈਗਾ। ਇੱਥੇ ਫਿਰ ਵੀ ਸੌਖਾ, ਉੱਥੇ ਦੇ ਮੁਕਾਬਲੇ ਇੱਥੇ ਆਪਾਂ ਖੜ੍ਹੇ ਹਾਂ ਨਾ, ਇੱਥੇ ਸੌਖਾ
ਅੱਛਾ, ਤੁਸੀਂ ਕਹਿ ਰਹੇ ਹੋ ਵੀ ਮਿਹਨਤ ਕਰਨੀ ਚਾਹੀਦੀ, ਇੱਥੇ ਰਹਿ ਕੇ ਮਿਹਨਤ ਕਰੀਏ ਨਾ, ਲੇਕਿਨ ਉਹਦੇ ਲਈ ਸਪੋਰਟ ਵੀ ਚਾਹੀਦੀ ਹੁੰਦੀ ਹੈ ਹਮੇਸ਼ਾ ਹਨਾ।
ਜੀ।
ਲੁਧਿਆਣਾ ਵਾਸੀਆਂ ਤੋਂ ਤੁਹਾਨੂੰ ਕੀ ਉਮੀਦ ਹੈ ਜਿਹੜੀ ਸਪੋਰਟ ਨੂੰ ਲੈ ਕੇ?
ਲੁਧਿਆਣਾ ਵਾਸੀ ਭਾਜੀ ਹੁਣ ਤਾਂ ਬਹੁਤ ਮਤਲਬ ਹੁਣ ਨਾ ਟਰੈਂਡ ਜਿਹਾ ਹੀ ਚੱਲ ਪਿਆ ਵੀ ਜੇ ਕੋਈ ਸਰਦਾਰ ਬੰਦਾ ਖੜ੍ਹਾ ਤਾਂ ਮੋਸਟਲੀ ਉਹਨੂੰ ਸਪੋਰਟ ਕਰਦੇ ਆ। ਮੈਨੂੰ ਵੀ ਮਿਲਦੀ ਹੈ ਸਪੋਰਟ। ਐਵੇਂ ਕਹੀਏ ਵੀ 10, 12, 15 ਪਲੇਟਾਂ ਜੋ ਵੀ ਮੇਰੀਆਂ ਲੱਗਦੀਆਂ ਨੇ ਮੋਸਟਲੀ ਪੰਜਾਬੀ ਕੋਲ ਹੀ ਜਾਂਦੀਆਂ ਨੇ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਇਹ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਇਹ ਨੌਜਵਾਨ ਹੈ ਜਿਹੜੇ ਆਪਣੀ ਮਿਹਨਤ ਕਰ ਰਹੇ ਨੇ ਔਰ ਨੇਤਰਹੀਨ ਨੇ, ਥੋੜਾ ਬਹੁਤ ਦਿਖਾਈ ਜ਼ਰੂਰ ਦਿੰਦਾ ਹੈ, ਫਿਜ਼ੀਕਲੀ ਚੈਲੰਜ ਨੇ, ਪਰ ਇਹਨਾਂ ਦੇ ਮਾਤਾ ਪਿਤਾ ਨੇ ਜਿਹੜੇ ਉਹ ਸਰਕਾਰੀ ਨੌਕਰੀ ਜਿਹੜੀ ਕਰਦੇ ਨੇ ਤੇ ਉਹਨਾਂ ਨੇ ਵੀ ਆਪਣੇ ਬੇਟੇ ਦਾ ਸਾਥ ਦਿੱਤਾ ਹੈ ਤੇ ਅੱਜ ਰਾਜਮਾ ਚਾਵਲ ਜਿਹੜੇ ਆ ਇਹ ਲੁਧਿਆਣੇ ਦੇ ਵਿੱਚ ਵੇਚ ਰਹੇ ਨੇ ਤੇ ਇਹਨਾਂ ਨੇ ਇਹੀ ਉਮੀਦ ਜਤਾਈ ਹੈ ਕਿ ਜਿਹੜੇ ਲੋਕ ਨੇ, ਚਾਹੇ ਪੰਜਾਬ ਭਰ ਦੇ ਵਿੱਚੋਂ ਜਾਂ ਲੁਧਿਆਣੇ ਦੇ ਲੋਕ ਜੋ ਵੀ ਪਹੁੰਚਦੇ ਨੇ ਇਹਨਾਂ ਦੇ ਕੋਲ, ਵੀ ਇਹਨਾਂ ਦੀ ਸਪੋਰਟ ਕਰਨਗੇ ਤੇ ਕਿਤੇ ਨਾ ਕਿਤੇ ਸਪੋਰਟ ਦੀ ਜਿਹੜੀ ਹੈ ਘਾਟ, ਕਮੀ ਜਿਹੜੀ ਹੈ ਉਹ ਰਹਿ ਜਾਂਦੀ ਹੈ, ਲੇਕਿਨ ਉਮੀਦ ਹੈ ਜਿਹੜੀ ਉਸ ਦੀ ਦੁਨੀਆ ਕਾਇਮ ਹੁੰਦੀ ਹੈ। ਤੇ ਇਸ ਨੌਜਵਾਨ ਦਾ ਵੀ ਇਹੀ ਕਹਿਣਾ ਹੈ ਕਿ ਇਹ ਮਿਹਨਤ ਕਰਨ ਦੇ ਲਈ ਜਿਹੜਾ ਤਿਆਰ ਹੈ, ਮਿਹਨਤ ਕਰ ਵੀ ਰਿਹਾ ਹੈ ਤੇ ਇਹਨੂੰ ਉਮੀਦ ਹੈ ਕਿ ਜਿਹੜੇ ਲੋਕ ਨੇ ਉਹ ਇਹਨਾਂ ਦੀ ਸਪੋਰਟ ਕਰਨਗੇ ਤੇ ਇਹਨਾਂ ਦਾ ਕੰਮਕਾਰ ਹੈ ਜਿਹੜਾ ਰੋਜ਼ੀ ਰੋਟੀ ਦੇ ਲਈ ਉਹ ਚੱਲ ਪਾਵੇਗਾ। ਸੋ ਵਧੇਰੀ ਅਪਡੇਟਸ ਲਈ ਜੁੜੇ ਰਹੋ Mitti ਚੈਨਲ ਦੇ ਨਾਲ।